ਆਓ ਮੇਰੇ ਕਰਦੇ ਪਾਰ ਨਿਬੇੜੇ। ਆ ਦਾਤਾ ਮੈਂ ਤੇਰੇ ਸ਼ਗਨ ਮਨਾਵਾਂ, ਉਹ ਸਾਡਾ ਫੁੱਲਾਂ ਭਰਿਆ ਵੇੜਾ। ਆਓ ਪੰਛੀ ਮੁੜ ਕੇ ਘਰਾਂ ਵੱਲ ਆ ਗਏ, ਵੇ ਕਿਉਂ ਦਿਲ ਨਹੀਂ ਕਰਦਾ ਤੇਰਾ। ਉਹ ਤੇਰੇ ਬਾਝੋਂ ਸੁੰਨੀਆਂ ਗਲੀਆਂ ਸੁੰਨਾ ਸਾਡਾ ਵੇੜਾ। ਉਹ ਲੋਕਾਂ ਪਿੱਛੇ ਲੱਗ ਕੇ ਸਾਈਆਂ ਮੇਰੇ ਆਵੇ, ਵੇ ਕਿਉਂ ਛੱਡ ਗਿਆ ਗਰੀਬ ਦਾ ਵੇੜਾ। ਮੇਰੇ ਕਰਦੇ ਪਾਰ ਨਿਬੇੜੇ। ਹੋ ਨਾਮ ਤੇਰਾ ਛੰਦਾ ਤੇ ਪਿੰਡਿਆ ਚੜਕੀ, nikkasadh ਨਾਲ ਚੱਲੇ ਤੇਰੇ। ਆ ਮੇਰੇ ਕਰਦੇ ਪਾਰ ਨਿਬੇੜੇ, ਨਾਮ ਤੇਰਾ ਛੰਦਾ ਤੇ ਪਿੰਡਿਆ ਚੜਕੀ, nikkasadh ਨਾਲ ਚੱਲੇ। ਨਾਮ ਤੇਰਾ ਨਾਮ ਤੇਰਾ ਛੰਦਾ ਤੇ ਪਿੰਡਿਆ ਚੜਕੀ, nikkasadh ਨਾਲ ਚੱਲੇ ਤੇਰੇ। ਉਹ ਕਹਿੰਦਾ ਖੇਤਪਾਲ ਨੂੰ ਤੋਰਾਂ ਬਾਬਾ ਕਰਦੇ ਪੂਰੀਆਂ ਲੋੜਾਂ। ਉਹ ਕਹਿੰਦਾ ਖੇਤਪਾਲ ਨੂੰ ਤੋਰਾਂ ਬਾਬਾ ਕਰਦੇ ਪੂਰੀਆਂ ਲੋੜਾਂ ਵੇ।
ਆ ਮਾਰ ਗੱਦੀਆਂ ਦੇ ਉੱਤੇ ਗੇੜੇ, ਨਾਮ ਤੇਰਾ ਛਿੰਦਾ ਤੇ ਪਿੰਡੀ ਅਚੜਕੀ nikkasadh ਨਾਲ ਚੱਲੇ। ਨਾਮ ਤੇਰਾ ਛਿੰਦਾ ਤੇ ਪਿੰਡੀ ਅਚੜਕੀ nikkasadh ਨਾਲ ਚੱਲੇ ਤੇਰੇ। ਨਾਮ ਤੇਰਾ ਛਿੰਦਾ ਤੇ ਪਿੰਡੀ ਅਚੜਕੀ nikkasadh ਨਾਲ ਚੱਲੇ ਤੇਰੇ। ਓਕੇ ਓਕੇ ਚਲੋ ਆ ਤੇਰੀ ਪੌਣ ਮਾਰ ਗਈ ਗੇੜੇ, ਆ ਕੇ ਲੱਚੇ ਲੈ ਦੇ ਨੇੜੇ। ਆ ਤੇਰੀ ਪੌਣ ਮਾਰਦੀ ਗੇੜੇ, ਆ ਕੇ ਲੱਚੇ ਲੈ ਦੇ ਨੇੜੇ। ਆ ਤੇਰੀ ਪੌਣ ਮਾਰਦੀ ਗੇੜੇ, ਆ ਕੇ ਲੱਚੇ ਲੈ ਦੇ ਨੇੜੇ। ਆ ਤੇਰੀ ਪੌਣ ਮਾਰਦੀ ਗੇੜੇ, ਆ ਕੇ ਲੱਚੇ ਲੈ ਦੇ ਨੇੜੇ। ਤੇਰੀ ਪੌਣ ਮਾਰਦੀ ਗੇੜੇ, ਆ ਕੇ ਲੱਚੇ ਲੈ ਦੇ ਨੇੜੇ। ਲਿਆ ਪੱਟ ਕੇ ਗੜਾ। ਆ ਤੇਰੀ ਪੌਣ ਮਾਰਦੀ ਗੇੜੇ, ਨਾਮ ਤੇਰਾ ਛਿੰਦਾ ਤੇ ਪਿੰਡੀ ਅਚੜਕੀ nikkasadh ਨਾਲ ਚੱਲੇ। ਟਕ ਟਕ ਟਕ। ਨਾਮ ਤੇਰਾ ਛਿੰਦਾ ਤੇ ਪਿੰਡੀ ਅਚੜਕੀ nikkasadh ਨਾਲ ਚੱਲੇ ਤੇਰੇ। ਨਾਮ ਤੇਰਾ ਛਿੰਦਾ ਤੇ ਪਿੰਡੀ ਅਚੜਕੀ nikkasadh ਨਾਲ ਚੱਲੇ ਤੇਰੇ।
ਆ ਜੀ ਓਏ, ਆ ਖੁੱਲ ਗਈ, ਆ ਕਿੱਥੇ ਸੌ ਗਿਆ? ਓ ਵਾਹ ਜੀ।
ਆ ਪੌਣ ਫਕੀਰ ਦੀ ਜੀ, ਪੌਣ ਫਕੀਰ ਦੀ ਚੜ ਗਈ ਚੜ ਗਈ ਚੜ ਗਈ, ਮੈਂ ਕਿਹਾ ਟਕ ਟਕ ਟਕ। ਚੜ ਗਈ ਚੜ ਗਈ ਚੜ ਗਈ, ਮੈਂ ਕਿਹਾ ਪੌਣ ਫਕੀਰ ਦੀ ਚੜ ਗਈ ਚੜ ਗਈ ਚੜ ਗਈ, ਮੈਂ ਕਿਹਾ ਪੌਣ ਫਕੀਰ ਦੀ ਚੜ ਗਈ ਚੜ ਗਈ ਚੜ ਗਈ, ਮੈਂ ਕਿਹਾ ਪੌਣ ਫਕੀਰ ਦੀ। ਲਿਆ ਪੱਟ ਗਿਆ ਯਾਰ ਜੀ ਟਕ ਟਕ। ਆਈ
ਆਲ ਆਲ
ਧੰਨ
ਆਲ
ਧੰਨ।
ਬੁਲਜ ਕਰ ਗੱਜ ਵੱਜ ਕੇ ਜੋੜੇ ਜੰਡਾਲੇ ਖੇਤ ਪਾਲ।
ਸਦਾ ਹੀ ਜੈ।
ਬੁਲਜ ਕਰ ਗੱਜ ਵੱਜ ਕੇ ਪੌਣਾ ਹਰੀ ਦਾ।
ਸਦਾ ਹੀ ਜੈ।
ਬੁਲਜ ਕਰ ਗੱਜ ਵੱਜ ਕੇ ਨੌ ਨਾਥਾਂ ਦਾ।
ਸਦਾ ਹੀ ਜੈ।
ਬੁਲਜ ਕਰ ਚੁਰਾਸੀ ਸਿੱਧਾਂ ਦਾ।
ਸਦਾ ਹੀ ਜੈ।
ਬੋਲ ਜੈਕਾਰਾ ਗੁਰੂ ਗੋਰਖਨਾਥ ਦਾ। ਬੋਲ ਜੈਕਾਰਾ ਸ਼ਿਵ ਭੋਲੇ ਮਹਾਰਾਜ ਦਾ।
ਸਦਾ ਹੀ ਜੈ।
ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ ਦਾ।
ਸਦਾ
ਬੋਲ ਜੈਕਾਰਾ ਗੱਜ ਵੱਜ ਕੇ ਸਾਧ ਕਾਲੀ ਕੰਬਲੀ ਵਾਲੇ ਦਾ। ਬੋਲ ਜੈਕਾਰਾ ਗੱਜ ਵੱਜ ਕੇ ਬਾਬੇ ਨੰਦ ਦਾਸ ਦਾ।
ਸਦਾ ਹੀ ਜੈ।
ਬੋਲ ਜੈਕਾਰਾ ਗੱਜ ਵੱਜ ਕੇ ਬਾਬੇ ਪ੍ਰੀਤਮ ਦਾਸ ਦਾ। ਬੋਲ ਜੈਕਾਰਾ ਗੱਜ ਵੱਜ ਕੇ ਧੂਣੇ ਵਾਲੇ ਸਾਧਾਂ ਦਾ।
ਸਦਾ ਹੀ ਜੈ।
ਬੋਲ ਜੈਕਾਰਾ ਗੱਜ ਵੱਜ ਕੇ ਧੂਣੇ ਵਾਲੇ ਸੰਤਾਂ ਦਾ।
ਸਦਾ ਹੀ ਜੈ।
ਬੋਲ ਜੈਕਾਰਾ ਗੱਜ ਵੱਜ ਕੇ ਡੇਰੇ ਵਾਲੇ ਸੰਤਾਂ ਦਾ। ਬੋਲ ਜੈਕਾਰਾ ਗੱਜ ਵੱਜ ਕੇ ਆਦਿ ਸ਼ਕਤੀ ਮਾਤਾ ਦਾ। ਬੋਲ ਜੈਕਾਰਾ ਗੱਜ ਵੱਜ ਕੇ ਨੌ ਦੁਰਗ। ਬੋਲ ਜੈਕਾਰਾ ਗੱਜ ਵੱਜ ਕੇ ਸੱਤੇ ਦੇਵੀਆਂ ਦਾ। ਬੋਲ ਜੈਕਾਰਾ ਗੱਜ ਵੱਜ ਕੇ ਚੌਂਸਠ ਜੋਗਨਾਂ ਦਾ। ਬੋਲ ਜੈਕਾਰਾ ਗੱਜ ਵੱਜ ਕੇ ਬਾਵਨ ਭੈਰਵ ਦਾ।
ਸਦਾ ਹੀ ਜੈ।
ਕਹਿ ਸੇਵਾਦਾਰਾ ਕੀ ਕਹਿੰਦਾ ਹੈ ਸਾਧ?
ਇੱਕ ਦੋ ਤਿੰਨ ਚਾਰ ਚੱਕ। ਓ ਜੀ ਆ ਮੇਰੀ ਸਾਤਰੀਆਂ ਯੋਧਿਆ ਆਈ।
ਬੋਲ ਜੈਕਾਰਾ ਮਹਾਮਾਈ ਭੱਦਰਕਾਲੀ ਦਾ। ਬੋਲ ਬਾਬੇ ਕਾਲ ਭੈਰਵ ਦਾ। ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਕਾਲੀ ਕੰਬਲੀ ਵਾਲੇ ਦਾ।
ਸਦਾ ਹੀ।
ਬੋਲ ਬਾਪੂ ਨੰਦ ਦਾਸ ਦਾ।
ਸਦਾ।
ਬੋਲ ਜੈਕਾਰਾ ਗੁਣਗਣੇ ਦਾਸ ਦਾ।
ਸਦਾ ਹੀ।
ਬੋਲ ਬਾਬੇ ਦਾਰੇ ਦਾਸ ਦਾ।
ਸਦਾ ਹੀ ਜੈ।
ਬੋਲ ਬਾਬੇ ਜਮਨਾ ਦਾਸ ਦਾ।
ਸਦਾ ਹੀ।
ਬੋਲ ਸੰਗਤੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਬੋਲ ਜੈਕਾਰਾ ਗੱਜ ਵੱਜ ਕੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਬੋਲ ਜੈਕਾਰਾ ਮੇਰੇ ਗੁਰੂ ਦਾ।
ਸਦਾ ਹੀ।
ਸਾਰੀ ਸੰਗਤ ਨੂੰ ਭਾਈ ਹੱਥ ਜੋੜ ਕੇ ਬੇਨਤੀ ਹੈ, ਆਪੋ ਆਪਣੇ ਮਾਤ ਪਿਤਾ ਨੂੰ ਯਾਦ ਕਰਕੇ ਤੇ ਇੱਕ ਜੈਕਾਰਾ ਲਾਉਣਾ ਹੈ। ਬੋਲੋ ਆਪੋ ਆਪਣੇ ਮਾਤ ਪਿਤਾ ਕੀ।
ਸਦਾ ਹੀ।
ਹਾਂ, ਆਜੋ ਭਾਈ ਘਰ ਵਾਲੇ ਹੋਏ, ਕਰਦੇ ਆ ਮਾਪੇ ਨਾਲ ਗੱਲਾਂ।
ਇੱਕ ਦੋ ਤਿੰਨ ਚਾਰ ਚੱਕ।
ਓਏ ਆਈਆਂ ਤੁਹਾਰੇ ਕੁਝ ਕਰ ਵੇ ਨਿੱਕਿਆ, ਚੱਲੇ ਤੇਰੀ ਪੌਣ ਲੱਗੇ, ਚੱਲੇ ਤੇਰੀ ਪੌਣ ਲੱਗੇ ਡਰ ਵੇ ਨਿੱਕਿਆ, ਚੱਲੇ ਤੇਰੀ ਪੌਣ ਲੱਗੇ ਹਾਈ ਕਲੇ।
ਬੋਲ ਸੰਗਤੇ ਸੱਚੇ ਦਰਬਾਰ ਕੀ। ਕਹਿੰਦਾ ਭਾਈ ਸੇਵਾਦਾਰ ਹੋਏ, ਮਾਲਕ ਦਾ ਹੁਕਮ ਲੈਣ ਤੋਂ ਪਹਿਲਾਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਐਸ ਨਗਰ ਖੇੜੇ ਨੂੰ ਤੇ ਮਹਾਮਾਈ ਦੇ ਨਾਂ ਤੇ ਇਕੱਠੀ ਹੋਈ ਸਾਧ ਸੰਗਤ ਨੂੰ ਇਹ ਮਹਾਮਾਈ ਦੇ ਜਾਗਣ ਦੀਆਂ ਲੱਖ ਲੱਖ ਵਧਾਈਆਂ ਹੋਣ ਭਾਈ।
ਧੰਨ।
ਮਹਾਮਾਈ ਅੱਗੇ ਇਹ ਅਰਜ਼ੀ ਰਹੂਗੀ, ਬੇਨਤੀ ਰਹੂਗੀ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਐਸ ਨਗਰ ਖੇੜੇ ਨੂੰ ਤੇ ਮਾਤਾ ਦੇ ਨਾਂ ਤੇ ਇਕੱਠੀ ਹੋਈ ਸਾਧ ਸੰਗਤ ਨੂੰ ਰਹਿਮਤਾਂ ਦੀ ਦਾਤੀ ਮਿੱਠੀਆਂ ਮੁਰਾਦਾਂ ਦੇਵੇ ਭਾਈ।
ਧੰਨ।
ਬੋਲ ਸੰਗਤੇ ਸੱਚੇ ਦਰਬਾਰ ਕੀ।
ਸਦਾ।
ਸਾਰੀ ਸੰਗਤ ਨੇ ਹੱਥ ਜੋੜ ਕੇ ਸੱਚੇ ਦਿਲੋਂ ਭਾਈ ਸੰਸਾਰ ਦਾ ਭਲਾ ਮੰਗਣਾ, ਫਰਿਆਦ ਲਾਉਣੀ ਹੈ ਵੀ ਮਾਲਕਾ ਸਾਰੇ ਸੰਸਾਰ ਦਾ ਹੀ ਭਲਾ ਕਰੀ ਤੇ ਸਾਰੇ ਸੰਸਾਰ ਨਾਲ ਆਪਣਾ ਪਹਿਲਾਂ ਭਲਾ ਹੋ ਜੂ ਭਾਈ।
ਧੰਨ।
ਬੋਲ ਸੰਗਤੇ ਸੱਚੇ ਦਰਬਾਰ ਕੀ, ਸੱਚੇ ਦਰਬਾਰ ਕੀ।
ਸਦਾ। ਸਦਾ।
ਹਾਂ, ਕਈ ਸੇਵਾਦਾਰ।
ਇੱਕ ਦੋ ਤਿੰਨ ਚਾਰ ਚੱਕ। ਆ ਕਾਲੀ ਨੂੰ ਕੋਲ ਬੁਲਾ ਕੇ, ਆ ਕਾਲੀ ਨੂੰ ਕੋਲ ਬੁਲਾ ਕੇ, ਗੱਦੀ ਉੱਤੇ ਗੱਦੀ ਉੱਤੇ ਸਾਧ ਖੇਡਦੇ ਖੇਡਦੇ ਨੇ ਜੋਟ, ਗੱਦੀ ਉੱਤੇ ਗੱਦੀ ਉੱਤੇ ਸਾਧ ਖੇਡਦੇ ਖੇਡਦੇ ਨੇ ਜੋਟ ਮਲਾ ਕੇ। ਹਾਈ।
ਸੇਵਾਦਾਰੋ ਭਾਈ, ਇਹਦੀ ਆਵਾਜ਼ ਖੋਲ ਦੇ, ਆਵਾਜ਼ ਨਹੀਂ ਜੱਚਦੀ। ਗੱਲਾਂ ਕਰਨੀਆਂ ਬਾਬੇ ਦੇ ਨਾਂ ਤੇ, ਗੱਲਾਂ ਕਰਨੀਆਂ ਮਾਲਕ ਦੇ ਨਾਂ ਤੇ, ਹਨਾ। ਮੈਂ ਇਸ ਘਰ ਦੇ ਵਿੱਚ ਪਹਿਲੀ ਵਾਰੀ ਆਇਆ, ਮੈਂ ਕਦੇ ਨਹੀਂ ਆਇਆ। ਜੋ ਸ਼ਿਰਾ ਹੋਇਆ ਤੂੰ ਕੀਤਾ ਤੈਨੂੰ ਪਤਾ ਹੈ, ਤੁਸੀਂ ਮੈਨੂੰ ਸੱਦਿਆ ਮੈਂ ਆ ਗਿਆ, ਹਨਾ। ਪੁੱਛ ਇਹ ਹੈ ਵੀ ਗੱਲਾਂ ਜ਼ਰੂਰ ਕਰੂੰਗਾ, ਹਟਦਾ ਮੈਂ ਹੈ ਨਹੀਂ। ਸਮਝ ਆ ਗਈ, ਜਿਹੜੀ ਚੰਗੀ ਹੋਵੇ ਉਹ ਝੋਲੀ ਪਾ ਲਓ, ਤੇ ਜਿਹੜੀ ਨਾ ਚੰਗੀ ਲੱਗੇ ਉਹ ਬਾਹਰ ਰੱਖ ਦਿਓ, ਉਹ ਮੈਂ ਲੈ ਜੂ ਤੜਕੇ। ਹੈ।
ਕਰਨਾ ਮਾਲਕ ਨੇ ਹੈ, ਕਰਨਾ ਦਾਤੇ ਨੇ ਹੈ, ਮੈਂ ਕੋਈ ਰੱਬ ਨਹੀਂ। ਅੱਛਾ, ਰੱਬ ਇਧਰੋਂ ਨਹੀਂ ਇਧਰੋਂ ਆਉਣਾ। ਤੇ ਪਹਿਲੀ ਗੱਲ, ਇੱਧਰ ਨਾਲੋਂ ਇੱਧਰ ਸੇਵਾ ਜਿੰਨੀ ਕੀਤੀ ਗਈ ਸੰਗਤ ਦੀ, ਇਹਨੇ ਭਲਾ ਕਰਾਉਣਾ ਸ਼ੇਰਾ, ਮੈਂ ਨਹੀਂ ਕਰਾਉਣਾ। ਸਮਝਣਾ? ਸੰਗਤ ਵਿੱਚ ਦੀ ਰੱਬ ਆਉਣਾ। ਜਦੋਂ ਕਹਿੰਦੇ ਹੁੰਦੇ ਪੰਜਾਂ ਦੀ ਪੰਚਾਇਤ, ਤੇ ਪੰਚਾਇਤ ਇੱਕ ਰੱਬ ਦਾ ਰੂਪ ਹੁੰਦਾ। ਇੱਥੇ ਕਈ ਪੰਜ ਬੈਠੇ, ਇੱਥੇ ਤਾਂ ਦੋ ਢਾਈ ਸੌ ਜਣਾ ਇਕੱਠਾ ਹਨਾ। ਭਲਾ ਇਹਨਾਂ ਨੇ ਮੰਗਣਾ, ਉਹ ਇਹਨਾਂ ਤੇ ਡਿਪੈਂਡ ਇਹਨਾਂ ਨੇ ਕਿਵੇਂ ਮੰਗਣਾ, ਕੀ ਫਰਿਆਦ ਲਾਉਣੀ ਇਸ ਘਰ ਬਾਰੇ, ਉਹ ਮਾਲਕ ਨੇ ਜਾਣਨਾ ਜਾਂ ਮਾਲਕ ਦਾ ਫਰਜ਼ ਹੈ। ਸਮਝ ਆਈ? ਇਹ ਗੱਲ ਦੱਸਿਓ ਜੇ ਮੈਨੂੰ, ਇਹਨਾਂ ਦੇ ਪਰਿਵਾਰ ਦੇ ਵਿੱਚ, ਇਹਨਾਂ ਦੇ ਘਰ ਦੇ ਵਿੱਚ ਜਿਹੜੀ ਅੱਜ ਮਾਲਕ ਦੀ ਸੇਵਾ ਲੱਗੀ ਹੈ, ਜੱਦੀ ਪੁਸ਼ਤੀ ਸੀਗੀ, ਸ਼ੁਰੂ ਦੇ ਮੰਨਦੇ ਆਏ ਇਹ, ਇਹਨਾਂ ਦੇ ਪਿਤਾ, ਪਿਓ, ਦਾਦੇ। ਮੈਂ ਇਸ ਘਰ ਚ, ਜਿਹੜੇ ਘਰ ਚ ਕੁੜੀ ਵਿਆਹ ਕੇ ਆਈ ਹੈ, ਮੈਂ ਉਸ ਦੀ ਗੱਲ ਕਰਦਾ। ਨਹੀਂ ਮੰਨਦੇ ਸੀ ਨਾ, ਹਨਾ? ਹਾਂ, ਹੁਣ ਤਾੜੀ ਮਾਰੋ ਮੇਰੇ ਗੁਰੂ ਦੇ ਨਾਂ ਦੀ, ਕਹੇ ਸਾਦਾ।
ਇੱਕ ਦੋ ਤਿੰਨ ਚਾਰ ਚੱਕ।
ਇਹ ਗੱਲ ਹੋਰ ਦੱਸੋ ਜੀ, ਇਹ ਕੁੜੀ ਦੇ ਪੇਕੇ ਬਾਬੇ ਨੂੰ ਮੰਨਦੇ ਸੀ, ਖੇਤਪਾਲ। ਇਹ ਗੱਲ ਦੱਸਣੀ ਹੈ ਭੈਣ ਮੇਰੀਏ, ਪੇਕਿਆਂ ਦੇ ਘਰ ਚ ਪੌਣ ਕਿਹਦੇ ਤੇ ਚੱਲਦੀ ਸੀ? ਤੁਹਾਡੀ ਮਾਤਾ ਜੀ ਤੇ। ਅੱਜ ਦੀ ਘੜਾਈ ਘੜੀ ਉਹ ਮਾਤਾ ਜੀ ਹੈਗੇ ਇੱਥੇ ਕੋਲੇ ਆ, ਬੁਲਾਓ। ਬਹਿ ਜਾ, ਬਹਿ ਜਾ, ਥੱਲੇ ਬਹਿ ਜਾ। ਬੇਬੇ ਤੁਸੀਂ ਵੀ ਬਹਿ ਜਾਓ, ਵਡੇਰੀ ਉਮਰ ਆ ਤੁਹਾਡੀ। ਮਾਤਾ ਮੈਨੂੰ ਜਾਣਦੇ ਤਾਂ ਨਹੀਂ ਨਾ? ਗੱਲਾਂ ਕਰਨੀਆਂ ਚੰਦ ਬਾਬੇ ਦੇ ਨਾਲ ਆਪਾਂ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਜੇ ਕੁੜੀ ਕੁਵਾਰੀ ਤੇ ਤਾਂ ਨਹੀਂ ਪਾਉਣ ਚੱਲਦੀ ਸੀ, ਜੋ ਇਹਨੇ ਸੇਵਾ ਸੂਬਾ ਚੱਕੀ ਵਿਆਹ ਤੋਂ ਬਾਅਦ ਹੀ ਕਰਨ ਲੱਗੀ ਇਹ ਹੈ। ਇਹ ਗੱਲ ਦੱਸਣੀ ਹੈ ਠੋਸ ਤੇ ਮਜ਼ਬੂਤ। ਕਿਹੜਾ ਪਿੰਡ, ਕਿਹੜਾ ਸ਼ਹਿਰ, ਗਰਾਂ ਤੁਹਾਡਾ?
ਹਾਂਜੀ, ਠੀਕ ਹੈ ਜੀ। ਇੱਕ ਗੱਲ ਦੱਸਣੀ ਹੈ ਮਾਈ, ਇਹ ਪੌਣ ਤੁਹਾਡੇ ਤੇ ਚੱਲਦੀ ਰਹੀ ਹੈ। ਅੱਛਾ, ਜਿਹੜਾ ਤੁਹਾਡਾ ਸਹੁਰਾ ਪਰਿਵਾਰ ਸੀ, ਇਹਦੇ ਵਿੱਚ ਆਉਣ ਤੋਂ ਬਾਅਦ ਪੌਣ ਲੱਗਣ ਲੱਗੀ ਹੈ ਤੁਹਾਡੇ ਤੇ। ਬੇਬੇ ਦੱਸ ਨਾ, ਗੱਲ ਪੁੱਛਣੀ ਹੈ ਹਨਾ, ਪੁੱਛ ਗੱਲ ਪੁੱਛ ਬੇਬੇ ਤੇ ਗੱਲ ਦਾ ਮੁੱਲ ਮਿਲੂਗਾ। ਅੱਛਾ, ਤੁਹਾਡੇ ਤੇ ਉਹ ਪੌਣ ਚੱਲਦੀ ਰਹੀ, ਪੌਣ ਬੰਦ ਹੋ ਗਈ। ਤੁਹਾਡੇ ਪਰਿਵਾਰ 'ਚ ਹੁਣ ਕੋਈ ਸੇਵਾ ਕਰੀ ਜਾਂਦਾ ਇਹਦੀ, ਇਹ ਕੁੜੀ ਨੂੰ ਛੱਡ ਕੇ? ਪਰ ਕਿਸੇ ਤੇ ਪੌਣ ਚੱਲੀ? ਬੋਲੇ ਮੂੰਹੋਂ ਕਿਸੇ ਦਿਓ? ਹਾਂ, ਪਰ ਇੱਕ ਗੱਲ ਦੱਸੀ ਮਾਈ, ਤੇਰੇ ਤੋਂ ਲੈ ਕੇ ਤੀਜੀ ਪੀੜ੍ਹੀ 'ਚ ਇਲਮ ਕੌਣ ਕਰਦਾ ਸੀ? ਇਹ ਸਹੁਰਿਆਂ ਦੀ ਜਗ੍ਹਾ ਆਉਂਦਾ, ਵਡੇਰੇ ਸਹੁਰਿਆਂ ਦੀ, ਇਹ ਦਾਦੇ ਸਹੁਰਿਆਂ ਦੀ ਜਗ੍ਹਾ ਬਣ ਜਾਂਦਾ ਬੰਦਾ ਜਾ ਕੇ। ਤਿੰਨ ਭਾਈ ਕੌਣ ਆ ਜੀ ਤੁਹਾਡੇ ਪਰਿਵਾਰ ਦੇ? ਤੁਹਾਡੇ ਡੈਡੀ, ਇਹਨਾਂ ਦੇ ਡੈਡੀ ਹੋਰੀ, ਤੁਹਾਡੇ ਜਿਹੜਾ ਪਤੀ ਹੈ ਉਹ ਤਿੰਨ ਭਾਈ ਹੈ। ਤਾੜੀ ਮਾਰੋ ਮੇਰੇ ਗੁਰੂ ਦੇ ਨਾਂ ਦੀ, ਕਹਿਓ ਸਾਦਾ।
ਇੱਕ ਦੋ ਤਿੰਨ ਚਾਰ ਚੱਕ। ਉਹ ਸਦਾ ਤੂੰ ਇਲਮ ਦਾ ਮੋਹਰੀ, ਤੇਰੀ ਪੈ ਗਈ ਲੋੜ ਜ਼ਰੂਰੀ ਆ।
ਇੱਕ ਪੀਰ ਦੀ ਦਰਗਾਹ ਬਣੀ ਹੋਵੇ ਜੀ, ਕਿੱਥੇ ਬਣੀ ਹੈ? ਇਸ ਫਕੀਰ ਨੂੰ ਉਹ ਬਜ਼ੁਰਗ ਮੰਨਦੇ ਰਹੇ ਹੈ ਹੈ ਤੇ ਤੂੰ ਧੀਏ ਕਦੇ ਫਕੀਰ ਦਾ ਦੇ ਕੇ ਆਈ ਹੈ ਕੁਛ? ਅੱਛਾ, ਸਾਰਾ ਕੁਛ ਕਰ ਲਿਆ, ਫਕੀਰ ਨੂੰ ਮੰਨ ਲਿਆ, ਦੇਤਾ ਸਾਰਾ ਕੁਛ। ਹੁਣ ਮੈਂ ਤੇਰੇ ਪੇਕਿਆਂ ਦੀ ਗੱਲ ਧੀਏ ਬੰਦ ਕਰਤੀ, ਕਿਉਂਕਿ ਜਿੰਨੀ ਕੁ ਮੈਨੂੰ ਉੱਥੋਂ ਗੱਲ ਚਾਹੀਦੀ ਸੀ ਲੈ ਲਈ, ਜਿੰਨੀ ਕੁ ਚਾਹੀਦੀ ਹੋਊਗੀ ਹੋਰ ਪੁੱਛ ਲੂੰਗਾ। ਅੱਛਾ, ਉਹ ਫਕੀਰ ਨੂੰ ਮੰਨਣ ਲੱਗੀ ਸਭ ਤੋਂ ਪਹਿਲਾਂ, ਹੈਨਾ? ਪਰ ਅੱਜ ਦੀ ਘੜੀ ਮੈਨੂੰ ਦੱਸੀ ਪੁੱਤ ਓਏ, ਕੀ ਦਿੱਤਾ ਬਾਬੇ ਦਾ ਉਹਦਾ? ਕੀ ਦਿੱਤਾ? ਤੇਰੇ ਚਾਦਰ ਵੀ ਨਹੀਂ ਸਰੀ ਅੱਜ ਦੇ ਦਿਨ, ਸਰਗੀ ਮੰਨ ਗਲਤੀ, ਫਿਰ ਬਾਬੇ ਦੇ ਨਾਂ ਦੀ ਮਾਰ ਤਾੜੀ, ਕਹਿਓ ਸਦਾ।
ਇੱਕ ਦੋ ਤਿੰਨ ਚਾਰ ਚੱਕ।
ਹਾਈ।
ਜਿਹੜਾ ਵੀਰਵਾਰ ਆਊਗਾ ਪੁੱਤ, ਦੋ ਚਾਦਰਾਂ ਦੇ ਦੇਣੀਆਂ ਬਾਬੇ ਦੇ ਨਾਂ ਦੀਆਂ। ਇਹਦੀ ਪਹਿਲੀ ਨਿਸ਼ਾਨੀ ਤੇਰੀ ਧੀ ਬਾਹਰ, ਪਹਿਲਾ ਕੰਮ ਕਰਦਾ ਇਹ ਕੱਢੂਗਾ। ਧੀ ਨੂੰ ਜਹਾਜ਼ ਚੜਾਉਣਾ ਨਾ ਤੇ ਜਹਾਜ਼ ਹੀ ਚੜੂਗੀ। ਤੈਨੂੰ ਇਹ ਨਹੀਂ ਪਤਾ ਲੱਗਣਾ ਵੀ ਪੰਤਾਲੀ ਦੀ ਲੱਖ ਦੀ ਜਗ੍ਹਾ ਛਿਆਲੀ ਲੱਖ ਆ ਕਿੱਥੋਂ।
ਧੰਨ
ਇਹ ਤਾਂ ਨਹੀਂ ਮੈਂ ਕਹਿੰਦਾ ਵੀ ਬਾਬਾ ਬੋਰੀ ਬੰਨ ਕੇ ਸਿੱਟ ਜੂ ਤੇਰੇ ਘਰੇ। ਹੋਣਾ ਤਾਂ ਭੈਣੇ ਹੀਲੇ ਨਾ ਵਸੀਲਾ ਹੈ। ਜੇ ਬੱਤੀ ਦੰਦ ਹਲਾਵਾਂਗੇ ਤਾਂ ਪੈਸਾ ਮਿਲੂ। ਹੁਣ ਮੈਂ ਕਹਿੰਦਾ ਵੀ ਅੱਜ ਦਾ ਜਗਰਾਤਾ ਲਾਤਾ, ਬਾਬਾ ਬੋਰੀ ਸਿੱਟ ਜੂ, ਕਦੇ ਨਹੀਂ ਸਿੱਟ ਕੇ ਜਾਂਦਾ। ਸਮਝ ਆਈ? ਪਰ ਤੇਰਾ ਰਾਹ ਸਵਾਰਦਾ ਜਾਊ ਫਕੀਰ, ਤੇਰਾ ਕੰਮ ਨਹੀਂ ਅੜਦਾ। ਸਵਾ ਮਹੀਨੇ 'ਚ ਤੇਰੇ ਪੈਸਿਆਂ ਵਾਲੀ ਟੈਨਸ਼ਨ ਵੀ ਲਹਿ ਗਈ। ਚਲੋ ਸਾਦਾ।
ਤੁਹਾਨੂੰ ਤਾੜੀ ਮਾਰਦੇ ਪਰ ਕਰੋ ਬਈ ਪੰਜ ਆ ਕਦੇ ਝੂਠ ਨਹੀਂ ਹੁੰਦੇ ਵਚਨ ਫਕੀਰਾਂ ਦੇ, ਆ ਕਦੇ ਝੂਠ ਨਹੀਂ ਹੁੰਦੇ ਵਚਨ ਫਕੀਰਾਂ ਦੇ। ਹਾਈ ਕਲੇ
ਇਹ ਗੱਲ ਦੱਸੀ ਭੈਣ ਮੇਰੀਏ, ਜਦੋਂ ਸਭ ਤੋਂ ਪਹਿਲਾਂ ਸੇਵਾ 'ਚ ਪਈ ਐ, ਸਭ ਤੋਂ ਪਹਿਲਾਂ ਤੇਰੇ ਸਰੀਰ ਤੇ ਵਿਪਤਾ ਪਈ ਸੀ, ਸਰੀਰ ਨੂੰ ਦਿੱਕਤ ਆ ਜਾਣੀ, ਜਿਉਂਦੇ ਜੀ ਲਾਸ਼ ਹੀ ਬਣ ਜਾਣਾ, ਹਨਾ? ਇੱਕ ਸਮਾਂ ਉਹ ਆਇਆ ਜਦੋਂ ਕੁਵਾਰੇਪਨ ਦਾ ਸੀ, ਇੱਕ ਸਮਾਂ ਵਿਆਹ ਤੋਂ ਬਾਅਦ ਆਇਆ। ਹੁਣ ਮੈਂ ਮਾਈਕ ਤੋਂ ਬਾਹਰ ਗੱਲ ਕਰਾਂ ਹੋਏ ਸੀ ਤੇ ਕਹਿਓ ਸਾਦਾ।
ਧੰਨ ਬਾਬਾ। ਇੱਕ ਦੋ ਤਿੰਨ ਚਾਰ ਚੱਕ। ਆ ਬੀਬੀ ਚੇਲਿਆਂ ਦੇ ਕਿੰਨੇ ਵਾਰੀ ਲੋਕ ਕਰੇ ਅੱਜ ਮੇਰੇ ਸਾਧ ਨੇ।
ਫਿਰ ਅਗਲੀ ਗੱਲ ਮਾਈ, ਇਹ ਬਾਬੇ ਨੂੰ ਮੰਨਣ ਲੱਗ ਗਈ, ਸਾਰਾ ਕੁਝ ਹੋਣ ਲੱਗ ਗਿਆ। ਫਿਰ ਘਰ ਦੇ ਵਿੱਚ ਦਿੱਕਤਾਂ ਚਾਲੂ, ਘਰ ਦੇ ਵਿੱਚ ਅੱਗ ਲੱਗ ਜਾਣੀ, ਹਨਾ? ਇਹ ਇੱਕ ਵਾਰੀ ਨਹੀਂ, ਦੋ ਦੋ ਵਾਰੀ ਲੱਗ ਚੁੱਕੀ ਹੈ, ਹਨਾ? ਚਲੋ ਕਰਨੀ ਤਾਂ ਫਕੀਰੀ ਹੈ, ਤੁਸੀਂ ਤਾਂ ਨਾ ਹੀ ਲੈਣਾ ਬਾਬੇ ਦਾ। ਮੈਂ ਇਹ ਨਹੀਂ ਕਹਿੰਦਾ, ਮੇਰੀ ਆਦਤ ਨਹੀਂ ਛੇਤੀ ਕਿਤੇ ਮੈਂ ਕਹਾਂ ਵੀ ਕੋਈ ਪਾਉਣ ਲੱਗ।
ਸਮਝਦੇ ਹੋ? ਪਾਉਣ ਵਾਲਿਆਂ ਨੂੰ ਲੋਕੀ ਪਤਾ ਕੀ ਕੀ ਕੁਛ ਕਹਿੰਦੇ ਆ, ਸਾਨੂੰ ਪਤਾ ਹੈ। ਸਾਨੂੰ ਕਹਿੰਦੇ ਚਲੋ ਸਾਡੇ ਤਾਂ ਹੱਡਾਂ ਨੂੰ ਲੱਗੀ, ਅਸੀਂ ਜਾਣਦੇ ਹਾਂ। ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਸਾਡੇ ਘਰੇ ਆਓ, ਨਾ ਜੀ ਲੋੜ ਨਹੀਂ। ਤੁਹਾਡਾ ਰੱਬ ਤੁਹਾਡੇ ਦਿਲਾਂ 'ਚ, ਆਪਦੇ ਅੰਦਰ ਝਾਤੀ ਮਾਰੋ, ਰੱਬ ਮਿਲੂਗਾ। ਸਾਡੇ ਆਇਆਂ ਕੋਲੇ ਕੁਛ ਨਹੀਂ ਮਿਲਣਾ। ਮੈਂ ਸੰਗਤ ਨੂੰ ਕਹਿ ਦੇਣਾ ਨਾ, ਚੇਲਾ ਵੜ ਜੇ ਘਰ 'ਚ ਤੇ ਢੱਠਾ ਵੜ ਜੇ ਖੇਤ 'ਚ, ਕੱਢਣੇ ਬਹੁਤ ਔਖੇ। ਸਮਝ ਆਈ? ਸ਼ਿਰਾ ਕਰਨਾ ਕੀ ਹੈ? ਮਾਲਕ ਨੇ ਜੇ ਬਾਹ ਫੜੀ ਹੈ ਤੇ ਘਰੇ ਆਏ ਦੁਸ਼ਮਣ ਦੀ ਵੀ ਖੈਰ ਮੰਗਣੀ ਹੈ। ਆਪਦੇ ਮੂੰਹ ਦੇ ਵਿੱਚੋਂ ਮਾੜਾ ਨਹੀਂ ਮੰਗਣਾ ਕਿਸੇ ਲਈ, ਚਾਹੇ ਕੋਈ ਕਿੱਡਾ ਹੀ ਵੈਰੀ ਹੈ। ਤੇਰੇ ਲਈ ਹੁਣ ਸਭ ਏਕ ਹੋ ਗਏ ਆ। ਸਵੇਰੇ ਉੱਠੀ ਤੇ ਜੇ ਮਾਲਕ ਨੂੰ ਆਪਦੇ ਨੂੰ ਸਜਦਾ ਸਲਾਮ ਕਰਿਆ ਨਾ, ਪਹਿਲਾਂ ਸੰਸਾਰ ਦਾ ਭਲਾ, ਫਿਰ ਇਸ ਨਗਰ ਖੇੜੇ ਦਾ ਭਲਾ। ਤੇ ਜਦੋਂ ਇਹ ਦੋ ਚੀਜ਼ਾਂ ਮੰਗੇਗੀ ਧੀਏ ਤੇ ਸਾਰਿਆਂ ਦਾ ਹੀ ਭਲਾ ਹੋ ਜਾਊ। ਠੀਕ ਹੈ? ਫਕੀਰ ਨੂੰ ਮੰਨਣਾ, ਫਕੀਰ ਦੀ ਗੱਲ ਕਰਨੀ ਹੈ। ਜਿੱਥੇ ਧੁਰ ਦੀ ਦਰਗਾਹ ਤੇ ਜਾਂਦੀ ਰਹੀ ਹੈ, ਉੱਥੇ ਜਾ ਕੇ ਆਉਣਾ ਤੇ ਚਾਦਰ ਚੜਾ ਕੇ। ਹੁਣ ਪਾਣੀ ਚੜ ਗਿਆ ਬਾਬੇ ਦੀ ਦਰਗਾਹ ਤੇ। ਹਾਂ, ਬਾਬਾ ਜਦੋਂ ਰਹਿਮਤ ਬਖਸ਼ੂਵੇ ਨੀਵਾਂ ਕਰ ਦੂ ਪਾਣੀ ਤੇ ਆਪਦਾ ਜਾ ਆਓ ਜੀ। ਸਮਝ ਆ ਗਈ ਸ਼ਿਰਾ? ਅਗਲੀ ਗੱਲ ਮਾਲਕ ਦੀ, ਅਗਲੀ ਗੱਲ ਬਾਬੇ ਦੀ, ਤੇਰੇ ਘਰ ਦੇ ਵਿੱਚ ਜੋ ਤਕਲੀਫ ਆ ਗਈ ਉਹਨਾਂ ਦਾ ਤਾਂ ਨਹੀਂ ਮੈਂ ਵੇਰਵਾ ਪਾਉਂਦਾ, ਪਰ ਅਗਲੇ ਗੇੜੇ ਆਊਗਾ ਉਹ ਸਰੀਰਕ ਆ ਸਕਦਾ, ਇੱਕ ਬਿਮਾਰੀ ਟਾਈਪ ਆ ਸਕਦਾ, ਪਰ ਰੱਬੀ ਰੋਗ ਨਹੀਂ ਹਨਾ। ਜਿੰਨੇ ਸਫਾਈ, ਜਿੰਨੇ ਮਨ ਦੀ ਸਫਾਈ ਨਾਲ ਇਸ ਮਾਲਕ ਦੀ ਸੇਵਾ ਕਰੇਗੀ ਸ਼ਿਰਾ, ਓਨਾ ਹੀ ਬੇੜਾ ਤਰੂਗਾ। ਠੀਕ ਹੈ? ਨੰਬਰ ਦੋ, ਕਦੇ ਕਿਸੇ ਮਰਦ ਦੇ ਪੈਰੀ ਹੱਥ ਨਹੀਂ ਲਾਉਣੇ, ਚਾਹੇ ਕਿੱਡਾ ਹੀ। ਹਾਂ, ਆਪਦੇ ਵਡੇਰੇ ਆ, ਸਹੁਰੇ ਆ, ਸਹੁਰਿਆਂ ਦੀ ਜਗ੍ਹਾ ਲੱਗਦੇ ਆ, ਉਹਨਾਂ ਦੇ ਲਾਓ, ਮੈਂ ਨਹੀਂ ਕਹਿੰਦਾ, ਮੇਰੇ ਵਰਗਿਆਂ ਦੇ ਨਾ ਲਾਓ ਜੀ, ਇਹਨਾਂ ਧਿਆਨ ਰੱਖੋ ਜੀ, ਹਨਾ। ਇਹ ਗੱਲ ਦੀ ਭੈਣ ਮੇਰੀ ਧੀ ਮੇਰੀ ਛੂਟ ਹੈ ਤੈਨੂੰ, ਤੂੰ ਕਦੇ ਨਹੀਂ ਪੈਰੀ ਹੱਥ ਲਾਉਣਾ। ਮੇਰੀ ਆਦਤ ਮੈਂ ਕਦੇ ਕਿਸੇ ਤੋਂ ਨਹੀਂ ਲਵਾਈ, ਹਨਾ। ਇੰਨੀਆਂ ਗੱਲਾਂ, ਇੰਨੀਆਂ ਕਹਾਣੀਆਂ ਹੋ ਹਵਾ ਕੇ ਅੱਜ ਦੀ ਘੜੀ ਤੇਰਾ ਬਾਬਾ ਵੀ ਸਹੀ ਹੈ, ਤੇਰਾ ਪੀਰ ਵੀ ਸਹੀ ਹੈ, ਰਹਿੰਦਾ ਤੇਰਾ ਬਜ਼ੁਰਗ ਵੀ ਸਹੀ ਹੈ, ਜਿਹੜਾ ਤੇਰਾ ਪੜਦਾਦਾ ਲੱਗਦਾ, ਹਨਾ। ਤੇਰੀ ਮਾਤਾ ਦਾ ਦਾਦਾ ਸਹੁਰਾ ਤੇ ਤੇਰਾ ਪੜਦਾਦਾ, ਇਵੇਂ ਹੀ ਹੈ ਗੱਲ। ਅੱਛਾ, ਜਿੰਨਾ ਮਾਲਕ ਤੋਂ ਕੰਮ ਲੈਣਾ ਉਹਨਾਂ ਕਿ ਉਹਦਾ ਤਿਲ ਫੁੱਲ ਦੇ ਦਿਆ ਕਰੀ, ਰਹਿਣ ਦੀ ਉਹਨਾਂ ਦੇ ਘਰੇ, ਆਪਦੇ ਘਰੇ ਸੱਦਣ ਦੀ ਕੋਸ਼ਿਸ਼ ਨਾ ਕਰੀ। ਜਿੰਨਾ ਕਿ ਤਿਲ ਫੁੱਲ ਤੇਰਾ ਸਵਾਰੇ, ਜੇ ਤਾਂ ਤੇਰੀ ਧੀ ਨੂੰ ਘੱਲ ਦੇ ਬਾਹਰ ਤੇ ਉਸੇ ਪੇਕਿਆਂ ਦੇ ਘਰੇ ਜਾ ਕੇ ਖੀਰ ਬਣਾ ਕੇ ਉਹਦੇ ਨਾਂ ਦੀ ਚੜਾਉਣੀ। ਠੀਕ ਹੈ ਜੀ? ਹੁਣ ਤਾੜੀ ਮਾਰਾਓ ਜੀ ਫਕੀਰ ਦੇ। ਹੁਣ ਕਰਾਉਣੇ ਆ ਮਨਜ਼ੂਰ ਮਹਾਮਾਈ ਤੋਂ ਕਈ
ਇੱਕ ਦੋ ਤਿੰਨ ਚਾਰ ਚੱਕ।
ਆ ਬੀਬੀ ਚੇਲਿਆਂ ਦੇ ਕਿੰਨੇ ਵਾਰੀ ਲੋਕ ਕਰੇ ਅਜੀ ਛਿੰਦੇ ਬਾਬੇ ਨੇ, ਜਿਹੜੇ ਲੋਕਾਂ ਦਾ ਨਹੀਂ ਹੋਏ ਕੰਮ ਆ ਕਰੇ ਅਜੀ ਝੜਕੀ ਵਾਲੇ ਨੇ, ਜਿਹੜੇ ਲੋਕਾਂ ਤੋਂ ਨਹੀਂ ਹੋਏ ਕੰਮ ਆ ਕਰੇ ਅਜੀ ਮੇਰੇ ਬਾਬੇ ਨੇ।
ਬੋਲ ਸੰਗਤੇ ਸੱਚੇ ਦਰਬਾਰ ਕੀ। ਮਹਾਮਾਈ ਦਾ ਐਸਾ ਹੁਕਮ ਹੈ ਭਾਈ, ਮਾਲਕ ਦਾ ਐਸਾ ਹੁਕਮ ਹੈ, ਜੋ ਵੀ ਅੱਜ ਤੰਦ ਫੁੱਲ ਲੱਗਿਆ, ਸ਼ੱਕਰ ਪਤਾਸੇ ਨਿਆਜਾਂ ਕੜਾਈਆਂ ਮਹਾਮਾਈ ਦੇ ਨਾਂ ਤੇ ਹੋਇਆ, ਅੰਨ ਪਾਣੀ ਮਨਜ਼ੂਰ ਆ ਭਾਈ।
ਧੰਨ
ਮਾਲਕ ਕਹਿੰਦਾ ਸੇਵਾ ਵਾਲਿਆਂ ਦੀ ਸੇਵਾ ਮਨਜ਼ੂਰ ਹੈ, ਜੋ ਲੰਗਰ ਛਕ ਗਿਆ ਉਹਦਾ ਛਕਿਆ ਮਨਜ਼ੂਰ ਹੈ, ਜੋ ਸੇਵਾ ਕਰ ਗਿਆ ਉਹਦੀ ਸੇਵਾ ਮਨਜ਼ੂਰ ਹੈ, ਆਈ ਸੰਗਤ ਦੀ ਚੌਂਕੀ ਮਨਜ਼ੂਰ ਹੈ।
ਧੰਨ
ਮਾਤਾ ਦੇ ਲੱਗੇ ਅੱਜ ਦੇ ਭੰਡਾਰੇ ਦੇ ਵਿੱਚ ਮਾਲਕ ਕਹਿੰਦਾ ਧੁਰ ਦਰਗਾਹ ਮਨਜ਼ੂਰ ਕੀਤਾ ਭਾਈ ਸੇਵਾਦਾਰ।
ਧੰਨ
ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਗਾਉਣ ਵਾਲੇ ਦੀ ਆਵਾਜ਼ ਮਨਜ਼ੂਰ ਹੈ।
ਧੰਨ।
ਹਾਂ, ਮਾਲਕ ਦਾ ਹੁਕਮ ਹੈ, ਦੁੱਧ ਵਾਲਿਆਂ ਨੂੰ ਦੁੱਧ ਹੈ, ਪੁੱਤ ਵਾਲਿਆਂ ਨੂੰ ਪੁੱਤ ਹੈ। ਜਿਹਦੀ ਜੈਸੀ ਇੱਛਾ ਭਾਈ ਵੈਸਾ ਫਲ ਹੈ। ਐਸਾ ਹੁਕਮ ਦਾਤੀ ਦਾ। ਵੱਡੇ ਤੋਂ ਵੱਡੇ ਕਸ਼ਟ ਹਰ ਦਾਤੀ ਸਭਨਾਂ ਦੇ ਬੇੜੇ ਪਾਰ ਕਰੂਗੀ ਭਾਈ। ਬੋਲ ਸੰਗਤੇ ਸੱਚੇ ਦਰਬਾਰ ਕੀ, ਬੋਲ ਸੰਗਤੇ।
ਸਦਾ।